GARIB DA MUH GURU DI GULAK ਸੰਸਥਾ ਅਜਨੋਹਾ ਵੱਲੋਂ ਅੱਜ 12ਵਾਂ ਬੂਟਿਆਂ ਦਾ ਲੰਗਰ, ਬੂਟਿਆਂ ਦੀ ਟਰਾਲੀ ਪਿੰਡ ਨਵੀਂ ਡਰੋਲੀ ਵਿਖੇ ਪਹੁੰਚੀ ਹੈ ਜੀ। ਸੰਗਤਾਂ ਪਹੁੰਚੀਆਂ ਹੋਈਆਂ ਤੇ ਸੰਗਤਾਂ ਨੂੰ ਬੇਨਤੀ ਹੈ, ਹਰ ਇੱਕ ਪਰਿਵਾਰ ਨੂੰ ਦੋ ਬੂਟੇ ਦਿੱਤੇ ਜਾਣਗੇ ਜੀ। ਬਾਕੀ ਜਿਹੜੇ ਕਿਸਾਨ ਭਰਾ ਸਾਡੇ ਹੈਗੇ, ਉਹ ਚਾਹੁਣ ਚਾਰ ਬੂਟੇ ਦਿੱਤੇ ਜਾਣਗੇ। ਸਾਡੇ ਕੋਲ ਛਾਂ ਵਾਲੇ ਬੂਟੇ, ਫਲਦਾਰ ਬੂਟੇ, ਸਜਾਵਟੀ ਬੂਟੇ ਨੇ ਤੇ ਜਿਹਦੇ ਵਿੱਚ ਦਵਾਈਆਂ ਵਾਲੇ ਬੂਟੇ ਵੀ ਸਾਡੇ ਕੋਲ ਹੈਗੇ ਆ। ਸੁਹਾਂਜਣਾ ਹੋ ਗਿਆ, ਕੜੀ ਪੱਤਾ ਹੋ ਗਿਆ, ਨਿੰਮ ਹੋ ਗਿਆ, ਉਸ ਤੋਂ ਇਲਾਵਾ ਅਰਜੁਨ ਦਾ ਬੂਟਾ। ਇਹ ਤਿੰਨੇ ਚਾਰੇ ਬੂਟੇ ਜੋ ਕਿ ਦਵਾਈਆਂ ਵਾਲੇ ਬੂਟੇ ਨੇ ਜੀ, ਤੇ ਇਹ ਵੀ ਤੁਸੀਂ ਬੂਟੇ ਲੈ ਸਕਦੇ ਆ। ਫਲਦਾਰ ਬੂਟੇ ਵੀ ਹੈਗੇ ਨਾਲ। ਫਲਦਾਰ ਬੂਟੇ ਸਾਡੇ ਵਿੱਚ ਹੈਗੇ ਆ ਆਪਣੇ ਕੋਲ ਨਿੰਬੂ ਤੇ ਜਾਮਣ। ਸਾਰੇ ਬੂਟੇ ਤਕਰੀਬਨ ਇਹ ਹੈਗੇ ਆ ਹਾਈਬ੍ਰਿਡ ਬੂਟੇ ਨੇ, ਹਾਈਬ੍ਰਿਡ। ਇੰਨੀ ਬੇਨਤੀ ਪ੍ਰਵਾਨ ਕਰਿਓ, ਹਰ ਭਰਾ, ਅਸੀਂ ਚਾਰ ਪਿੰਡ ਕਵਰ ਕਰਨੇ ਆ ਤੇ ਜ਼ਿਮੀਂਦਾਰ ਭਰਾ ਨੂੰ ਆਪਾਂ ਚਾਰ ਪੰਜ ਬੂਟੇ ਦੇ ਸਕਦੇ, ਬਾਕੀ ਇਹ ਘਰ ਵਾਸਤੇ ਦੋ ਜਾਂ ਤਿੰਨ ਬੂਟੇ ਦੇ ਦਿੱਤੇ ਜਾਣਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵਕਤ ਪਿੰਡ ਨਵੀਂ ਡਰੋਲੀ ਵਿਖੇ ਬੂਟੇ ਵੰਡੇ ਜਾ ਰਹੇ ਨੇ ਜੀ, ਤੇ ਟਰੈਕਟਰ ਸੇਵਾ ਸਤਨਾਮ ਸਿੰਘ ਵੱਲੋਂ ਤੇ ਟਰਾਲੀ ਵੀ, ਤੇ ਸੰਤ ਬਾਬਾ ਨਿਧਾਨ ਸਿੰਘ ਹਜੂਰ ਸਾਹਿਬ ਜੱਦੀ ਪਿੰਡ ਨਡਾਲੋਂ ਤੋਂ ਹਰਮਨ ਖਾਲਸਾ ਜੀ ਸਾਡੇ ਨਾਲ ਪਹੁੰਚੇ ਹੋਏ ਨੇ ਸੇਵਾ ਕਰਨ ਵਾਸਤੇ। ਵਾਹਿਗੁਰੂ ਜੀ ਕੀ ਫਤਿਹ। GARIB DA MUH GURU DI GULAK ਸੰਸਥਾ ਅਜਨੋਹਾ ਵੱਲੋਂ 12ਵਾਂ ਬੂਟਿਆਂ ਦੇ ਲੰਗਰ ਦੀ ਟਰਾਲੀ ਪਿੰਡ ਨਵੀਂ ਡਰੋਲੀ ਵਿਖੇ ਪਹੁੰਚ ਚੁੱਕੀ ਹੈ ਜੀ। ਜਿਹੜੀਆਂ ਸੰਗਤਾਂ ਨੂੰ ਬੂਟਿਆਂ ਦੀ ਲੋੜ ਹੋਵੇ, ਉਹ ਟਰਾਲੀ ਕੋਲ ਆ ਕੇ ਬੂਟੇ ਲੈ ਸਕਦੇ ਨੇ ਜੀ। ਸਾਡੇ ਕੋਲ ਛਾਂਦਾਰ ਬੂਟੇ, ਫਲਦਾਰ ਬੂਟੇ ਅਤੇ ਦਵਾਈਆਂ ਵਾਲੇ ਬੂਟੇ ਨੇ ਜੀ। ਦਵਾਈਆਂ ਵਾਲੇ ਬੂਟੇ ਵਿੱਚ ਸੁਹਾਂਜਣਾ, ਅਰਜੁਨ, ਕੜੀ ਪੱਤਾ ਤੇ ਨਿੰਮ ਪੱਤਾ, ਨਿੰਮ ਦਾ ਬੂਟਾ। ਤੇ ਇੱਕ ਪਰਿਵਾਰ ਨੂੰ ਦੋ ਬੂਟੇ ਦਿੱਤੇ ਜਾਣਗੇ ਜੀ। ਜੋ ਕਿਸਾਨ ਭਰਾ, ਉਹਨਾਂ ਨੂੰ ਚਾਰ ਬੂਟੇ ਦਿੱਤੇ ਜਾਣਗੇ ਜੀ। ਇੰਨੀ ਬੇਨਤੀ ਪ੍ਰਵਾਨ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵੀਡੀਓ ਦਫ਼ਤਰੋਂ ਕਰਾ ਜਾਂਦੀ ਐਂਟਰ।
ਨਹੀਂ ਸਰ, ਹੁਣੇ ਕਰਾ ਲਈ ਮੈਂ ਤੁਹਾਡੀ ਗੱਲ ਕਰਾ।
ਠੀਕ ਹੈ।
ਇਹ 30 ਆੜੂ ਕੱਢ ਦੇ।
ਸੰਸਥਾ ਵੱਲੋਂ ਬੂਟਿਆਂ ਦਾ 12ਵਾਂ ਲੰਗਰ ਕੱਲ੍ਹ ਨੂੰ 21 ਜੁਲਾਈ ਨੂੰ ਲਗਾਇਆ ਜਾ ਰਿਹਾ ਹੈ ਤੇ ਉਹਦੇ ਵਾਸਤੇ ਅਸੀਂ ਇਸ ਵਕਤ ਤਾਰਾ ਨਰਸਰੀ ਫਗਵਾੜਾ ਵਿਖੇ ਪਹੁੰਚੇ ਹੋਏ ਹਾਂ ਜੀ। ਨਿੰਮ ਦੇ ਬੂਟੇ ਤੇ ਫਲਦਾਰ ਬੂਟੇ ਇੱਥੋਂ ਲੈ ਕੇ ਜਾਣੇ ਜੀ ਮੁੱਲ। ਤੇ ਸਵੇਰੇ ਆਪਾਂ ਪਹਿਲਾਂ ਨਡਾਲੋਂ ਸਰਕਾਰੀ ਨਰਸਰੀ ਤੋਂ ਬੂਟੇ ਲਏ ਸਰਕਾਰੀ ਕੁਛ। ਨਿੰਮ ਦੇ ਬੂਟੇ ਲੱਦ ਲਏ ਗਏ ਨੇ ਜੀ ਤੇ ਉਹਦੇ ਮਗਰ ਆਲੂ ਬੁਖਾਰਾ ਤੇ ਅਮਰੂਦ ਹਾਈਬ੍ਰਿਡ ਬੂਟੇ, ਜੋ ਕਿ ਗੁਲਾਬੀ ਅਮਰੂਦ ਹੁੰਦਾ ਜੀ। ਆਹ ਦੇਖ ਸਕਦੇ ਛੋਟੇ ਛੋਟੇ ਬੂਟਿਆਂ ਨੂੰ ਅਮਰੂਦ ਲੱਗ ਗਏ ਹੋਏ ਆ। ਆਹ ਦੇਖੋ, ਹਾਈਬ੍ਰਿਡ ਅਮਰੂਦ ਨੇ ਜੀ। ਉਹ ਤੋਂ ਇਲਾਵਾ ਫਿਰ ਨਿੰਬੂ ਦਾ ਬੂਟਾ ਲੈਣਾ ਜੀ, ਨਿੰਬੂ ਹਾਈਬ੍ਰਿਡ ਤੇ ਜਾਮਣ ਹਾਈਬ੍ਰਿਡ। ਤਾਰਾ ਨਰਸਰੀ ਦੇ ਜੋ ਮੇਨ ਇੱਥੇ ਮਾਲਕ ਨੇ, ਇਹਨਾਂ ਦੇ ਭਰਾ ਵੀ ਨਾਲ ਕੰਮ ਕਰਦੇ, ਸੰਜੇ ਸਿੰਘ ਨਾਂ ਇਹਨਾਂ ਦਾ ਜੀ। ਤੇ ਅਸੀਂ 2019 ਤੋਂ ਇਹਨਾਂ ਦੇ ਬੂਟੇ ਚੱਕ ਰਹੇ ਹਾਂ ਜੀ ਤੇ ਇਹਨਾਂ ਦਾ ਰੇਟ ਬਹੁਤ ਵਧੀਆ ਜੀ। ਜਿਹਨਾਂ ਨੂੰ ਬੂਟੇ ਲੋੜ ਪੈਂਦੀ ਹੈ ਤੇ ਉਹ ਇਹਨਾਂ ਕੋਲ ਤਾਰਾ ਨਰਸਰੀ ਫਗਵਾੜੇ ਤੋਂ ਆ ਕੇ ਲੈ ਸਕਦੇ ਜੀ। ਆਪਾਂ ਫੋਕੀ ਇਹਨਾਂ ਦੀ ਐਡ ਨਹੀਂ ਕਰ ਰਹੇ, ਇਹਨਾਂ ਦਾ ਰੇਟ ਬਹੁਤ ਵਧੀਆ ਤੇ ਬੂਟੇ ਵੀ ਹਾਈਬ੍ਰਿਡ ਰੱਖੇ ਹੋਏ ਇਹਨਾਂ ਨੇ ਜੀ। ਰਾਤ ਦੇ 8 ਵੱਜ ਕੇ ਜੀ 22 ਮਿੰਟ ਹੋ ਚੁੱਕੇ ਨੇ ਜੀ। ਤੇ ਜਿਹੜੇ ਫਗਵਾੜਾ ਤਾਰਾ ਨਰਸਰੀ ਬੂਟੇ ਲੈਂਦੇ ਗਏ ਨੇ ਜੀ, ਫਲਦਾਰ ਬੂਟੇ ਆ ਤੇ ਨਿੰਮ ਦੇ ਬੂਟੇ, ਉਹ ਟਰਾਲੀ ਵਿੱਚ ਸ਼ਿਫਟ ਕੀਤੇ ਜਾ ਰਹੇ ਨੇ ਜੀ। ਸੰਗਤਾਂ ਲੱਗੀਆਂ ਹੋਈਆਂ ਜੀ। ਸਵੇਰੇ ਅਸੀਂ 7 ਵਜੇ ਇੱਥੋਂ ਮੂਵ ਕਰਨਾ ਆ। 12ਵਾਂ ਬੂਟਿਆਂ ਦਾ ਲੰਗਰ ਲਾਉਣ ਵਾਸਤੇ ਨਵੀਂ ਡਰੋਲੀ, ਪੁਰਾਣੀ ਡਰੋਲੀ, ਕਾਲਰਾ ਤੇ ਪਧਿਆਣਾ, ਚੌਂ ਪਿੰਡਾਂ ਦੇ ਬੂਟੇ ਵੰਡਣੇ ਜੀ।